ਹੁਣ ਕੀਤਾ 10 ਲੱਖ ਰੁਪਏ, 2 ਅਕਤੂਬਰ ਤੋਂ ਲਾਗੂ ਹੋ ਜਾਊਗਾ। 10 ਲੱਖ ਰੁਪਇਆ ਹਰ ਪਰਿਵਾਰ ਦਾ, ਕੋਈ ਫਾਰਮ ਨਹੀਂ ਭਰਨਾ, ਕੁਛ ਨਹੀਂ ਕਰਨਾ। ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ, ਪਰ ਜੇ ਆ ਗਈ, ਹਸਪਤਾਲ ਜਾਓ, ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਭ ਸਰਕਾਰ ਕਰੂਗੀ। 10 ਲੱਖ ਰੁਪਏ ਦਾ ਇੱਕ। ਸੋ ਇਹਨਾਂ ਨੇ ਇਹ 'ਚ ਵੀ ਨੁਕਸ ਕੱਢ ਦੇਣਾ, ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ, ਐਂ ਕਿਉਂ ਨਹੀਂ। ਫਿਰ ਮੈਂ ਕਿਹਾ ਵਿਧਾਨ ਸਭਾ ਆ ਜਾਓ, ਫਿਰ ਉੱਥੇ ਬੋਲਦੇ ਨਹੀਂ ਜੀ। ਉੱਥੇ ਮੈਂ ਕਹਿ ਦਿੰਦਾ ਪੰਜਾਬੀ ਬੋਲ ਕੇ ਦਿਖਾਓ, ਪੰਜਾਬੀ ਆਉਂਦੀ ਨਹੀਂ ਜੀ, ਕਿਉਂਕਿ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਉੱਥੇ ਪੰਜਾਬੀ ਹੈ ਨਹੀਂ ਜੀ। ਮੈਂ ਤਾਂ ਇਹ ਕਹਿ ਦਿੰਦਾ, ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਐ ਨਾ ਲਿਖੋ, ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ। ਭਲਾਵੇਂ ਅੱਖਰ ਨਹੀਂ ਕਹਿੰਦੇ ਆਪਾਂ ਨੂੰ, ਟੋਟਲ 35 ਲਿਖ ਲੈ, ਸ਼ਰਤ ਲਾ ਲਓ 90% ਤੋਂ ੜਾੜਾ ਨਹੀਂ ਲਿਖਿਆ ਜਾਣਾ, 95% ਤੋਂ ਇਆਂ ਖਾਲੀ ਨਹੀਂ ਲਿਖਿਆ ਜਾਣਾ, 99% ਤੋਂ ਇਆਂ ਨਹੀਂ ਲਿਖਿਆ ਜਾਣਾ। ਚੱਲ ਲਿਖਿਆ ਛੱਡੋ, ਕਈ ਦੇਣ ਇਆਂ। ਪੰਜਾਬ ਦੇ ਯਾਰ ਵਾਰਸ ਬਣ ਗਏ ਯਾਰ, ਪੰਜਾਬੀ ਆਉਂਦੀ ਨਹੀਂ, ਪਹਿਲਾਂ ਸਿੱਖਣੀ ਚਾਹੀਦੀ ਸੀ ਵੀ, ਫਿਰ ਉੱਥੇ ਵਿਧਾਨ ਸਭਾ 'ਚ ਪੰਜਾਬੀ ਨਹੀਂ ਆਉਂਦੀ। ਤੁਸੀਂ ਨੋਟ ਕਰੋ, ਮੈਂ ਤੁਹਾਨੂੰ ਗੱਲਾਂ ਦੱਸਦਾ, ਇਹ ਕੰਮ ਆਉਣੇ ਆ ਤੁਹਾਡੇ। ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ, ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ 'ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝ ਨਾ ਆਵੇ। ਆਪਾਂ ਨੂੰ ਵੀ ਐਂ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ, ਪਤਾ ਨਹੀਂ ਕੀ ਕਿਹਾ ਇਹਨੇ।